ਸਾਰੇ ਕੰਮ ਕਰਦੀ ਆਂਗੀ।
ਉਹ ਮੈਂ ਲੇਟ ਹੋਈ ਜਾਣਾ, ਮੈਨੂੰ ਦੱਸ ਦੇ ਬੂਟ ਕਿੱਥੇ ਨੇ ਮੇਰੇ?
ਉਧਰ ਦੇਖੋਗੀ ਬੈ।
ਉਹ ਅੱਛਾ, ਫਿਰ ਤੂੰ ਵੀ ਕਹਿ ਸਕਦੀ ਵੀ ਬਾਹਰ ਪਏ ਨੇ, ਅੰਦਰ ਹੀ ਰੱਖੇ ਜਾਂਦੇ ਤੇ।
ਆਪ ਨਾ ਦੇਖੀ, ਆਪ ਨਾ ਕੋਈ ਚੀਜ਼ ਚੱਕੀ ਚੰਗਾ।
ਕੋਈ ਨਹੀਂ, ਬੋਲ ਲੈ ਬੋਲ ਲੈ, ਤੂੰ ਲਾਈ ਮੈਨੂੰ ਆਰਡਰ, ਕਦੇ ਗੋਲ ਗੱਪੇ ਕਦੇ ਬਰਗਰ ਦਊਂ ਲਿਆ ਕੇ ਤੈਨੂੰ ਮੈਂ।
ਅੱਜ ਹੀ ਕੰਮ ਲੱਭਣ ਚੱਲਿਆ ਤੇ ਅੱਜ ਹੀ ਹਵਾ ਕਰਨ ਲੱਗ ਗਿਆ ਮੇਰੇ ਤੇ। ਜੇ ਮੈਂ ਬਰਗਰ ਗੋਲ ਗੱਪੇ ਖਾਣੀ ਆ ਨਾ, ਤਾਂ ਮੈਂ ਮੰਮੀ ਦੇ ਪੈਸਿਆਂ ਦੇ ਖਾਣੀ ਆ। ਲੱਗੀ ਗੱਲ ਸਮਝ 'ਚ?
ਉਹ ਤੈਨੂੰ ਤਾਂ ਨਾ ਛੇੜਨੀ ਮਾੜਾ ਹੈਗਾ, ਤੂੰ ਬੁੜਕੇ ਵੱਢਣ ਲੱਗ ਜਾਨੀ ਆ। ਇੱਕ ਆ ਸਾਲੇ ਸੋਨੀ ਨੂੰ ਕਈ ਵਾਰੀ ਫੋਨ ਕਰ ਲਿਆ, ਇਹ ਨਹੀਂ ਫੋਨ ਚੱਕਦਾ ਹੈਗਾ।
ਕਦੇ ਤਾਂ ਨਾ ਮਾਰਿਆ ਕਰ ਤਾਨੇ ਮਿਹਣੇ ਮੈਨੂੰ ਗੱਲਾਂ ਗੱਲਾਂ 'ਚ। ਮੇਰਾ ਕੀ ਜੀ ਕਰਦਾ ਤੁਹਾਡੇ ਤੋਂ ਗੱਲਾਂ ਸੁਣਨ ਨੂੰ? ਬਾਪੂ ਜੀ ਨਹੀਂ ਕੰਮ ਮਿਲਦਾ ਹੁਣੇ 'ਚ ਮੇਰਾ ਕੀ ਕਸੂਰ ਆ? ਤਾਂ ਹੀ ਮੇਰਾ ਘਰੇ ਦਿਲ ਨਹੀਂ ਲੱਗਦਾ। ਆਹੀ ਕੁਛ ਬਸ।
ਨਾ ਨਾ ਵੀਰੇ, ਕੀ ਗਲਤ ਕਹਿ ਰਹੀ ਹੈ ਬੇਬੇ? ਹੈ ਕੱਲ ਦਾ ਬਿਮਾਰ ਆ ਬਾਪੂ, ਤੂੰ ਇੱਕ ਵਾਰ ਵੀ ਪੁੱਛਿਆ? ਜੇ ਕਹਿ ਦੇਣੇ ਫਿਰ ਤੈਨੂੰ ਸਾਡੇ ਗੱਲਾਂ ਦਾ ਗੁੱਸਾ ਲੱਗਦਾ ਹੈ।
ਓਏ, ਮੇਰੀ ਚਾਕਲੇਟ ਤਾਂ ਫੜਾ ਜਾ।
ਸੱਟ ਤਾਂ ਹੀ ਲੱਗੀ ਨੇਹਾ। ਆਹ ਲੈ ਚਾਕਲੇਟ ਖਾ ਲੈ।
ਵੇ ਮੁੰਡਿਆ, ਆ ਕੀ ਚੱਲ ਰਿਹਾ? ਕਿਵੇਂ ਹੱਥਾਂ 'ਚ ਹੱਥ ਪਾਏ ਨੇ?
ਨਹੀਂ ਨਹੀਂ ਪਿੰਕੀ ਭੈਣੇ, ਤੈਨੂੰ ਨਾ ਕੋਈ ਭੁਲੇਖਾ ਲੱਗਿਆ। ਇਹ ਤਾਂ ਨੇਹਾ ਦਾ ਪੈਰ ਅੜਕ ਗਿਆ ਸੀ, ਡਿੱਗਦੀ ਡਿੱਗਦੀ ਬਚੀ ਆ ਵਿਚਾਰੀ।
ਹਾਂ ਦੀਦੀ, ਤੁਸੀਂ ਜੋ ਸਭ ਕੁਝ ਸੋਚ ਰਹੇ ਹੋ ਨਾ, ਇਹੋ ਜਿਹਾ ਕੁਝ ਨਹੀਂ ਹੈਗਾ। ਉਹ ਤਾਂ ਸੋਨੀ ਆਇਆ ਸੀਗਾ, ਬੂਟ ਲੈਣ ਆਇਆ ਸੀ ਆਪਦੇ ਇੰਦਰ ਵੀਰੇ ਤੋਂ।
ਉਹ ਖਾਸੇ ਦਿਨ ਹੋ ਗਏ ਸੀ ਨਾ ਇੰਦਰ ਨੂੰ ਬੂਟ ਲੈ ਕੇ ਆਏ ਨੂੰ, ਉਹੀ ਲੈਣ ਆਇਆ ਸੀ ਮੈਂ ਤਾਂ। ਤੂੰ ਕੀ ਕਰਨ ਆਈ ਸੀ ਇੱਥੇ?
ਜ਼ਿਆਦਾ ਨਾ ਚਲਾਕ ਨਾ ਬਣੋ, ਮੈਨੂੰ ਸਭ ਪਤਾ।
ਦੀਦੀ।
ਨਾ ਕੀ ਜਾਣਦੀ ਆ ਕੁੜੇ ਤੂੰ, ਮੈਨੂੰ ਵੀ ਦੱਸ ਦੇ। ਆ ਡੋਲੂ ਚ ਕੀ ਲੈ ਕੇ ਆਈ ਆਂ? ਨਾਲੇ ਸੋਨੀ, ਤੂੰ ਕਾਹਤੋਂ ਘਬਰਾਇਆ ਜਾ ਖੜਾ ਪੁੱਤ?
ਮੰਮੀ ਕੁਛ ਨਹੀਂ, ਅੱਜ ਤਾਂ ਮਜ਼ਾਕ ਕਰੀ ਜਾਂਦੇ ਸੀ। ਨਾਲੇ ਤਾਈ ਨੇ ਸੂਟ ਸਿਲਾਈ ਕਰਿਆ ਨਹੀਂ? ਧੁੱਪੇ ਖੜੇ ਹੋ, ਛਾਵੇਂ ਆ ਜਾਓ।
ਹਾਂ ਵੀ।
ਕੁਛ ਨਹੀਂ ਬੇਬੀ, ਉਹ ਤਾਂ ਮੈਂ ਨਾ ਖੀਰ ਬਣਾਈ ਸੀ, ਆ ਲੈ। ਨਾਲੇ ਨਾ ਬੇਬੇ, ਘਰੇ ਧਿਆਨ ਰੱਖਿਆ ਕਰ, ਜ਼ਮਾਨਾ ਬਹੁਤ ਖਰਾਬ ਅੱਜ ਕੱਲ। ਚੰਗਾ, ਮੈਂ ਚੱਲਦੀ ਆਂ।
ਲੈ ਖੀਰ ਲਿਆਈ ਤਾਂ ਖਾ ਲਈ ਖੀਰ ਤੁਲਸ ਲਈ। ਨਾ ਇਹ ਕਿਵੇਂ ਚੁੱਪਚਾਪ ਮੁੜ ਗਏ ਕੁੜੇ, ਕੋਈ ਗੱਲ ਹੋਈ ਹੈਗੀ?
ਤੈਨੂੰ ਪਤਾ ਹੀ ਆ ਪਿੰਕੀ ਦੇ ਸੁਭਾਅ ਬਾਰੇ, ਉਹੀ ਬਾਹਲਾ ਲੜਦੀ ਆ। ਕੋਈ ਨਹੀਂ, ਤੂੰ ਬੈਠ, ਮੈਂ ਲੈ ਕੇ ਆਉਣੀ ਆ ਪਾਣੀ।
ਇੰਦਰ, ਆ ਜਾ ਪੁੱਤ।
ਆ ਗਿਆ ਬੇਬੇ। ਆ ਤਾਂ ਥੱਕ ਗਏ ਬੇਬੇ ਲੁਧਿਆਣੇ, ਇੱਕ ਤਾਂ ਗਰਮੀ ਇੰਨੀ ਐ, ਉੱਤੋਂ ਫੈਕਟਰੀ ਸਾਰੀ ਭਈਆਂ ਨਾਲ ਭਰੀ ਪਈ ਐ, ਮਸਾਂ ਕੰਮ ਬਣਿਆ।
ਬਣ ਗਿਆ ਕੰਮ? ਚੱਲ ਆਪਾਂ ਭਈਆਂ ਤੋਂ ਕੀ ਲੈਣਾ ਪੁੱਤ, ਬਸ ਆਹੀ ਸ਼ੁਕਰ ਹੈ ਤੈਨੂੰ ਕੰਮ ਮਿਲ ਗਿਆ। ਕੀ ਕਹਿੰਦੇ ਹੁਣ ਉਹ ਤੈਨੂੰ ਵੀ ਆਉਣ ਜਾਣ ਬਾਰੇ ਕੰਮ ਤੇ?
ਉਹ ਕਹਿੰਦੇ ਬੇਬੇ 5-7 ਦਿਨਾਂ ਤੱਕ ਆ ਜਿਓ, ਬਾਕੀ ਮੈਂ ਸੋਨੀ ਨਾਲ ਗੱਲ ਕਰੂੰਗਾ, ਉਹਨੇ ਇੰਟਰਵਿਊ ਦਿੱਤੀ ਨਹੀਂ ਹੈਗੀ, ਫਿਰ ਤਾਂ ਅਸੀਂ ਇਕੱਠੇ ਹੀ ਵਗ ਜਾਇਆ ਕਰਾਂਗੇ ਜੀ, ਉਹਦਾ ਵੀ ਕੰਮ ਬਣ ਗਿਆ।
ਅੱਛਾ, ਚੱਲ ਸ਼ੁਕਰ ਹੈ ਪੁੱਤ, 5-7 ਦਿਨ ਵੀ ਆਏ। ਚੱਲ ਕਿਉਂ ਤੇਰੇ ਸਿਰ ਤੇ ਤਾਂ ਪੁੱਤ ਤੇਰਾ ਪਿਓ ਵੀ ਨਹੀਂ ਹੈਗਾ, ਚੱਲ ਸੋਨੀ ਦੇ ਸਿਰ ਤੇ ਤਾਂ ਪਿਓ ਹੈਗਾ, ਸਰੀ ਜਾਂਦਾ ਹੈ ਨਾ, ਆਪਾਂ ਨੂੰ ਔਖਾ ਪੁੱਤ।
ਨਾ ਸਹੀ ਗੱਲ ਹੈ ਬੇਬੇ ਤੇਰੀ।
ਹਾਂ ਕੁੜੇ, ਲਿਆ ਰੋਟੀ।
ਬਹੁਤ ਜਿੱਲੀ ਆ ਬੇਬੇ, ਗਾਲਾਂ ਖਾਇਆ ਕਰੂਗੀ ਇਹ।
ਵੀਰੇ, ਤੁਸੀਂ ਨਾ ਮੇਰਾ ਦਾਖਲਾ ਕਰਾਓ, ਮੈਂ ਤਾਂ ਘਰੇ ਬੋਰ ਹੋ ਜਾਂਦੀ ਹਾਂ। ਉੱਤੋਂ ਰਹਿੰਦੀ ਖੁੰਦੀ ਮੰਮੀ ਨਹੀਂ ਹਟਦੀ ਮੈਨੂੰ, ਸਾਰਾ ਦਿਨ ਕੰਮ ਤੇ ਟੋਕਦੀ ਰਹਿੰਦੀ ਹੈ।
ਆ ਦੇਖ ਲੈ ਮੁੰਡਿਆ, ਨਾ ਕੁੜੇ ਤੈਨੂੰ ਮੈਂ ਕੰਮ ਨੂੰ ਵੀ ਨਾ ਕਹਾਂ, ਸਾਰਾ ਦਿਨ ਆ ਫੋਨ 'ਚ ਵੜੀ ਰਹਿਣੀ ਹੈਗੀ।
ਉਹ ਕੋਈ ਨਹੀਂ ਬੇਬੇ, ਜਵਾਕੜੀ ਐ, ਨਾਲੇ ਇੱਥੇ ਹੀ ਐ, ਕਰ ਲੈਣ ਦੇ ਐਸ਼, ਬਗਾਨੇ ਘਰੇ ਤਾਂ ਜਾਣਾ, ਉੱਥੇ ਥੋੜੀ ਅਗਲਾ ਚੱਲਣ ਦਊਗਾ ਜੀ।
ਅੱਛਾ, ਮੇਰੇ ਵਿਆਹ ਦੀ ਫਿਕਰ ਪੈ ਗਈ, ਪਹਿਲਾਂ ਆਪਦਾ ਵਿਆਹ ਕਰਾ। ਨਾਲੇ ਮੈਂ ਤਾਂ ਨਾ ਤੈਨੂੰ ਹਲੇ ਭਾਬੀ ਦੇ ਇਸ਼ਾਰਿਆਂ ਦੇ ਨੱਚਦਾ ਵੇਖਣਾ ਚਾਹੁੰਦੀ ਆ, ਫੇਰ ਕਰਾਉਂਗੀ।
ਅੱਛਾ ਜੀ, ਗੱਲਾਂ ਦੇਖ ਲੈ ਬੇਬੇ ਦੀਆਂ।
ਆ ਚੱਜ ਨੇ ਇਹਦੇ ਲਈ ਤਾਂ।
ਓਏ ਓਏ, ਮੇਰੀ ਗੱਲ ਸੁਣ ਯਾਰ।
ਹੂੰ। ਹਾਂ।
ਜਿਹੜੀ ਤੇਰੇ ਨਾਲ ਦੀ ਆ, ਉਹਦੀ ਆਈਡੀ ਤਾਂ ਦੇ ਦੇ ਯਾਰ।
ਉਹ ਚੱਲ ਓਏ ਚੱਲ, ਹਰੇਕ ਦੀ ਲਾਲਾਂ ਸਿੱਟਣ ਲੱਗ ਜਾਂਦਾ। ਪਰਸੋਂ ਦੂਜੀ ਦੀ ਆਈਡੀ ਮੰਗਦਾ ਸੀ। ਤੇਰਾ ਸਟੈਂਡ ਹੈਗਾ ਕੋਈ?
ਉਹ ਸਟੈਂਡ ਨੂੰ ਕੀ ਆ ਯਾਰ, ਕੋਈ ਫਸੇ ਤਾਂ ਸਹੀ। ਉਹ ਤੂੰ ਤਾਂ ਖਸਮਾ ਦੋ ਦੋ ਚੱਕੀ ਫਿਰਦਾ, ਯਾਰ ਬਾਰੇ ਵੀ ਕੋਈ ਸੋਚ ਲਾ।
ਆਹੋ, ਯਾਰ ਤਾਂ ਬਾਹਲਾ ਸੋਚਦਾ। ਆਪ ਯਾਦ ਆ ਜਦੋਂ ਤੇਰੇ ਨਾਲ ਕਾਲੋ ਜੀ ਫਸ ਗਈ ਸੀ? ਆਪ ਤਾਂ ਸਾਲਿਆ ਮੈਨੂੰ ਬੁਲਾਉਣੋਂ ਵੀ ਹਟ ਗਿਆ ਸੀ, ਹੁਣ ਦੇਖ ਕੇ ਮੈਂ ਲਾਲਾਂ ਸਿੱਟਦਾ।
ਓਏ ਉਹਨੇ ਯਾਰ ਆਪ ਕਿਹਾ ਸੀ ਵੀ ਜਸ਼ਨ ਨਾਲ ਨਾ ਰਿਹਾ ਕਰ, ਉਹਨੇ ਮੈਨੂੰ ਛੇੜਿਆ ਸੀ। ਠੀਕ ਆ, ਤੂੰ ਕਿਸੇ ਨੂੰ ਤਾਂ ਬਖਸ਼ ਦੇ ਯਾਰ ਪਤੰਦਰਾ।
ਆਹੋ, ਛੇੜਿਆ ਸੀ ਵੱਡੀ ਉਹਨੂੰ ਨੂਰਾ ਹਫਤੇ ਹੀ ਨੂੰ, ਮੂੰਹ ਜਿਹਾ ਵਿੰਗਾ ਕਰਕੇ ਲੰਘਦੀ ਸੀ। ਮੈਂ ਪੁੱਛ ਲਿਆ ਵੀ ਦੱਸ ਕੀ ਤਕਲੀਫ ਆ, ਅੱਗੋਂ ਕਹਿੰਦੀ ਵੀਰੇ ਮੈਂ ਤਾਂ ਕੁਛ ਕਿਹਾ ਨਹੀਂ।
ਉਹ ਮਤਲਬ ਤੈਨੂੰ ਉਹ ਵੀ ਵੀਰਾ ਕਹਿ ਗਈ ਓਏ?
ਹੂੰ, ਬਾਹਲਾ ਨੁੱਡ। ਤੇਰਾ ਨੰਬਰ ਵੀ ਮੈਂ ਹੀ ਦਿੱਤਾ ਸੀ ਉਹਨੂੰ। ਮੈਂ ਕਿਹਾ ਇਹ ਮੁੰਡਾ ਤੇਰਾ ਫੈਨ ਆ, ਤੇਰੇ ਪਿੱਛੇ ਆਪਦੀ ਨਬਜ ਵੱਢ ਲੂ।
ਉਹ ਚਲੋ ਚਲੋ, ਊਈਂ ਨਾ ਭੌਂਕੀ ਚੱਲਿਆ ਕਰ।
ਹੂੰ।
ਚੱਲ ਆ ਆਪਾਂ ਚੱਲ ਕੇ ਰੋਟੀ ਖਾਈਏ ਚੱਲ।
ਚੱਲ ਆ ਜਾ। ਭਾਵੇਂ ਦੇ ਨਾ ਹਨੇਰਾ ਕਿੰਨਾ ਹੋ ਗਿਆ।
ਬਾਹਲਾ ਲੇਟ ਹੋ ਗਿਆ।
ਬਾਹਲਾ ਹੋ ਗਿਆ। ਮੇਰੀ ਗੱਲ ਸੁਣ, ਬਿੱਲ ਵਜਾ ਕੇ ਨਾ ਭੱਜੀਏ ਕਿਸੇ ਇੱਥੇ ਵਜਾ ਦਿੰਦੇ ਆ ਕਿਸੇ ਦੀ।
ਕਿਹਦੀ ਭੱਜੇ ਵੱਲੋਂ ਜਾ ਕੇ? ਚੱਲ ਦੇਖਦੇ ਆਂ ਫਿਰ ਆਪਾਂ ਜਾ।
ਮਾਂ, ਆ ਵੀਰੇ ਨੂੰ ਕੀ ਹੋ ਗਿਆ? ਸਾਰਾ ਦਿਨ ਹੋ ਗਿਆ ਅੰਦਰੋਂ ਨਹੀਂ ਨਿਕਲਿਆ। ਨਾਲੇ ਮੈਂ ਨਾ ਮਾਂ ਤੇਰੇ ਨਾਲ ਵੀਰੇ ਬਾਰੇ ਇੱਕ ਗੱਲ ਕਰਨੀ ਸੀ।
ਕਰ ਪੁੱਤ ਜਿਹੜੀ ਗੱਲ ਕਰਨੀ ਹੈ ਤੈਨੇ ਉਹਦੇ ਬਾਰੇ। ਨਾਲੇ ਇਹਨੇ ਨਾ ਸਹੁੰ ਹੀ ਖਾ ਲਈ ਵੀ ਸਾਰਾ ਦਿਨ ਨਾ ਕੰਮ ਨਹੀਂ ਕੋਈ ਕਰਨਾ ਹੈਗਾ, ਵਿਹਲੇ ਧੱਕੇ ਹੀ ਖਾਣੇ ਨੇ ਗਲੀਆਂ 'ਚ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ ਪੁੱਤ। ਹੋਰ
ਸੋਨੀ ਕਿੱਥੇ ਬੇਬੇ, ਫੋਨ ਹੀ ਨੀ ਚੱਕਦਾ?
ਇੱਥੇ ਹੀ ਹੋਊਗਾ, ਅੰਦਰ ਵੜਿਆ ਬੈਠਾ ਹੈ।
ਚਲ ਮੈਂ ਜਾਂਦਾ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਭੈਣੇ, ਤੂੰ ਸੁਣਾ?
ਹੋਰ ਦੱਸ ਭੈਣੇ, ਘਰ ਪਰਿਵਾਰ ਸਾਰੇ ਠੀਕ ਨੇ?
ਹਾਂ ਭੈਣੇ, ਸਭ ਠੀਕ ਠਾਕ ਹੈ, ਵਧੀਆ, ਰਾਜੀ ਖੁਸ਼ੀ। ਮੇਰੀ ਗੱਲ ਸੁਣ ਲੈ, ਮੈਂ ਤਾਂ ਆਪ ਤੇਰੇ ਕੋਲੇ ਆਉਣਾ ਸੀਗਾ, ਕਈ ਦਿਨਾਂ ਦੀ ਤਕਾਈ ਜਾਨੀ ਆ। ਅੱਜ ਪਿੰਡ ਨੂੰ ਜਾਣਾ ਸੀਗਾ, ਇਹਦਾ ਪਿਓ ਹਲੇ ਤੱਕ ਆਇਆ ਹੀ ਨਹੀਂ ਹੈਗਾ ਘਰੇ। ਪਿੰਕੀ, ਜਾ ਭੈਣ ਵਾਸਤੇ ਨਾ ਚਾਹ ਪਾਣੀ ਲੈ ਕੇ ਆ।
ਠੀਕ ਆ ਬੇਬੇ, ਲਿਆਉਣੀ।
ਠੀਕ ਹੋ ਕੇ ਬਹਿ ਜਾ ਭੈਣੇ।
ਕੋਈ ਨਾ ਭੈਣੇ।
ਲਿਆਉਂਦੀ ਐ ਇੰਨੇ ਚਾਹ। ਹੋਰ ਦੱਸ।
ਹੋਰ ਤਾਂ ਵਧੀਆ, ਤੂੰ ਦੱਸ, ਸਿਹਤਾਂ ਠੀਕ ਰਹਿੰਦੀਆਂ ਨੇ ਵਧੀਆ?
ਬਸ ਵਧੀਆ ਚੱਲੀ ਜਾਂਦਾ ਜੋ ਜਿਵੇਂ ਹੈਗਾ ਗਾ।
ਹਾਂ, ਇਹ ਤਾਂ ਹੈਗਾ।
ਆ ਲੈ ਬੇਬੇ ਚਾਹ।
ਲਿਆ ਪੁੱਤ।
ਆ ਲੈ ਮਾਂ ਚਾਹ।
ਥੋੜੀ ਪਾ ਕੇ ਲਿਆਉਂਦੀ ਮੈਨੂੰ।
ਕੋਈ ਨਾ ਮਾਂ, ਪੀ ਲਾ, ਕਿਹੜੇ ਜ਼ਿਆਦੇ ਆ।
ਚੱਲ ਚੰਗਾ ਬੇਬੇ, ਤੁਸੀਂ ਬੈਠੋ ਗੱਲਾਂ ਮਾਰੋ, ਅਸੀਂ ਮਾੜੇ ਪਿੰਡ 'ਚ ਆਈ ਹੈ।
ਕਿੱਧਰ ਨੂੰ?
ਉਹ ਆ ਗਏ ਮਾਂ, ਕਹੇ ਕਿੱਧਰ ਨੂੰ।
ਉਹ ਉਰੀ ਜਾਣਾ ਬੇਬੇ, ਤੋਂ ਗੁੱਠਾ ਲਵਾਉਣ ਲੱਗ ਗਿਆ।
ਆ ਵੀਰੇ, ਚਾਹ ਤਾਂ ਪੀ ਲੋ।
ਆ ਕੇ ਪੀਨੇ, ਆ ਕੇ।
ਚੱਲ ਆ ਕੇ ਪੀ ਲਿਓ।
ਲੈ ਦੱਸ।
ਬੇਬੇ, ਨੇਹਾ ਘਰੀ ਹੈ?
ਹਾਂ ਪੁੱਤ, ਕਰੀ ਆ ਨੇਹਾ ਤਾਂ।
ਮੈਨੂੰ ਨਾ ਤੱਕ ਕੰਮ ਸੀ, ਨਾਲੇ ਕੀ ਬਣਿਆ ਉਹਦੀ ਐਡਮਿਸ਼ਨ ਦਾ?
ਬਣਨਾ ਕੀ ਤੀ ਪੁੱਤ, ਬਸ ਆ ਇੰਦਰ ਨੂੰ ਕੰਮ ਮਿਲ ਜੇ ਤੇਰੇ ਬਾਈ ਨੂੰ, ਫਿਰ ਐਡਮਿਸ਼ਨ ਕਰਵਾਵਾਂਗੇ ਉਹਦੀ।
ਚਲ ਠੀਕ ਆ, ਮੈਂ ਵੀ ਨੇਹਾ ਕੋਲ ਜਾਨੀ ਆ।
ਜਾਇਆ ਪੁੱਤ, ਕਰ ਲੋ ਗੱਲਾਂ ਬਾਤਾਂ।
ਠੀਕ ਹੈ।
ਇਹ ਵੀ ਬਸ ਦੋਏ ਕਮਲੀਆਂ ਜੀਆਂ।
<laughs> ਬਸ ਜਿੰਨਾ ਚਿਰ ਕੁਆਰੀਆਂ ਨੇ ਭੈਣੇ, ਓਨਾ ਚਿਰ ਹੀ ਹੈਗਾ। ਤੈਨੂੰ ਪਤਾ ਜਦ ਵਿਆਹਤੀਆਂ ਕਿੱਥੇ ਗੱਲਾਂ ਬਾਤਾਂ ਹੈਂ।
ਗੱਲ ਸੁਣੋ ਮੇਰੀ, ਸਾਲੇ ਤੈਨੂੰ ਹੋ ਕੀ ਰਿਹਾ ਓਏ? ਕਿੰਨੇ ਦਿਨ ਹੋ ਗਏ ਨਾ ਤੂੰ ਫੋਨ ਚੱਕਦਾ ਪਤੰਦਰਾ, ਨਾ ਤੂੰ ਮਿਲਦਾ ਗਿਲਦਾ।
ਕੁਛ ਨਹੀਂ ਯਾਰ, ਤੈਨੂੰ ਹੀ ਲੱਗਦਾ ਇੰਦਰਾ, ਉਹ ਬਸ ਘਰੇ ਕਲੇਸ਼ ਚੱਲਦਾ ਰਹਿੰਦਾ ਯਾਰ, ਬੋਲਦੇ ਰਹਿੰਦੇ ਨੇ ਬੇਬੇ ਬਾਪੂ ਹੋਣੀ, ਤਾਂ ਕਰਕੇ ਬਸ ਮਨ ਜਾ ਨਹੀਂ ਸੈੱਟ ਰਹਿੰਦਾ ਯਾਰ।
ਬਾਬੇ ਗੱਲ ਤਾਂ ਦੇਖ ਕੋਈ ਹੈਗੀ ਆ, ਠੀਕ ਆ? ਤੂੰ ਮੈਨੂੰ ਜ਼ਿੰਦਗੀ 'ਚ ਅੱਜ ਤੱਕ ਕਦੇ ਜਵਾਬ ਨਹੀਂ ਦਿੱਤਾ ਹੈਗਾ, ਤੈਂ ਉਦੋਂ ਮੈਨੂੰ ਪਹਿਲੀ ਵਾਰੀ ਜਵਾਬ ਦਿੱਤਾ, ਉਦੋਂ ਦਾ ਹੀ ਸ਼ੱਕ ਹੈ ਮੈਨੂੰ ਤੇਰੇ ਤੇ। ਬੋਲ ਹੁਣ।
ਸ਼ੱਕ ਸ਼ੱਕ ਕਾਹਦਾ ਯਾਰ ਇੰਦਰਾ? ਉਹ ਯਾਰ ਇਹੋ ਜਿਹਾ ਕੁਛ ਨਹੀਂ ਜਿਹੋ ਜਿਹਾ ਕੁਛ ਤੂੰ ਸੋਚੀ ਜਾਂਦਾ।
ਉਹ ਬੱਸ ਕਰ ਓਏ ਸਾਲਿਆ, ਤੈਂ ਫੁੱਦੂ ਵਾਲੀਆਂ ਗੱਲਾਂ ਤੇ ਆ ਗਿਆ ਤੂੰ। ਗੱਲ ਕਰ ਲਈ ਹੋਣੀ ਕਿਸੇ ਕੁੜੀ ਨਾਲ, ਹੁਣ ਮੈਨੂੰ ਦੱਸਦਾ ਨਹੀਂ।
ਤੈਨੂੰ ਕਿਹਨੇ ਕਿਹਾ ਯਾਰ? ਉਹ ਕਿਹੜੀ ਕੁੜੀ ਨਾਲ ਗੱਲ ਆ ਮੇਰੀ? ਤੂੰ ਤਾਂ ਉਹੀ ਗੱਲ ਚੱਕ ਲਈ ਪਤੰਦਰਾ ਯਾਰ, ਉਹ ਇਹੋ ਜਿਹਾ ਕੁਛ ਨਹੀਂ ਹੈਗਾ, ਸਹੁੰ ਲੱਗੇ।
ਉਹ ਦੇਖ ਯਾਰ ਬਾਬੇ, ਸਿੱਧਾ ਹੋ ਕੇ ਦੱਸਣਾ ਦੱਸ ਦੇ, ਠੀਕ ਹੈ ਨਾ? ਨਹੀਂ ਤਾਂ ਆਪਣੀ ਯਾਰੀ ਖਤਮ ਆ। ਯਾਰ ਮੈਨੂੰ ਜੱਸੂ ਮਿਲਿਆ ਦੀ, ਉਹ ਮੈਂ ਤਾਂ ਕੁਦਰਤੀ ਨਾ ਉਹੀ ਗੱਲ ਕਰ ਲਈ ਯਾਰ। ਮੈਂ ਕਿਹਾ ਸੋਨੀ ਬਿਜੀ ਰਹਿੰਦਾ ਅੱਜ ਕੱਲ, ਉਹ ਕਹਿੰਦਾ ਬਾਈ ਉਹ ਤਾਂ ਭਰਜਾਈ ਨਾਲ ਗੱਲਾਂ ਕਰਦਾ। ਉਹ ਸਾਲੇ ਫੋਟੋ ਤਾਂ ਦਿਖਾ ਦੇ ਹੁਣ ਭਰਜਾਈ ਦੀ।
ਓਏ ਉਹ ਤਾਂ ਸਾਲਾ ਉਹੀ ਭਕਾਈ ਮਾਰੀ ਜਾਂਦਾ ਯਾਰ, ਉਹ ਮੈਂ ਤਾਂ ਉਹਨੂੰ ਮਜ਼ਾਕ ਮਜ਼ਾਕ 'ਚ ਕਹਿਤਾ ਸੀ, ਉਹਨੇ ਤੈਨੂੰ ਦੱਸਤਾ। ਤੂੰ ਐਂ ਦੱਸ ਇੰਦਰਾ ਯਾਰ, ਅੱਗੇ ਤਾਂ ਇੱਥੋਂ ਲੁਕੋਇਆ ਕੁਛ ਮੈਂ?
ਚੱਲ ਕੋਈ ਨਾ ਪੁੱਤ, ਤੂੰ ਲੁਕੋ ਲੈ ਜਿਹੜੀਆਂ ਲੁਕਾਉਣੀਆਂ ਨੇ ਗੱਲਾਂ, ਭਰਜਾਈ ਦਾ ਤਾਂ ਮੈਂ ਆਪੇ ਪਤਾ ਕਰਾ ਲੂੰਗਾ ਵੀ ਕੌਣ ਹੈ ਕਿੱਥੋਂ ਹੈ, ਠੀਕ ਹੈ ਨਾ? ਗੱਲਾਂ ਤੇਰੀਆਂ ਚੰਗੀਆਂ ਨਹੀਂ ਬਾਬੇ।
ਚੱਲੀਏ ਹੁਣ ਆਪਾਂ?
ਹਾਂ ਚੱਲੀਏ ਹੁਣ, ਆਇਆ ਚੱਲ ਦਿਖਾਨੇ ਦੁਕਾਨ ਤੇ।
ਚੱਲ।
ਨੇਹਾ, ਇਹ ਨੇਹਾ, ਲੈ ਐਨਾ ਵੀ ਕੀ ਫੋਨ 'ਚ ਵੜਨਾ ਵੀ ਬੰਦੇ ਨੂੰ ਪਤਾ ਹੀ ਨਾ ਲੱਗੇ ਵੀ ਘਰੇ ਕੌਣ ਆ ਰਿਹਾ, ਕੌਣ ਜਾ ਰਿਹਾ।
ਨਹੀਂ, ਬਹਿ ਜਾ। ਮੰਮੀ ਤੇ ਵੀਰਾ ਤਾਂ ਤੁਹਾਡੇ ਘਰੇ ਗਏ ਨੇ ਤੇ ਤੂੰ ਇੱਥੇ?
ਹੋ ਮੈਨੂੰ ਪਤਾ ਹੈ ਵੀ ਬੀਬੀ ਯਾਰ ਵੀਰਾ ਉਧਰ ਨੇ, ਤਾਂ ਹੀ ਤਾਂ ਮੈਂ ਉਰੇ ਆਈ ਆ। ਮੈਂ ਤੇਰੇ ਨਾਲ ਕੱਲੀ ਨਾਲ ਕੋਈ ਗੱਲ ਕਰਨੀ ਸੀ।
ਖੱਲੀ ਨਾਲ? ਮਤਲਬ ਮੈਂ ਸਮਝੀ ਨਹੀਂ, ਮੇਰੇ ਖੱਲੀ ਨਾਲ ਕੀ ਗੱਲ ਕਰਨੀ ਹੈ?
ਦੇਖ ਨੇਹਾ, ਘੁਮਾ ਫਿਰਾ ਕੇ ਗੱਲ ਕਰਨੀ ਤਾਂ ਮੈਨੂੰ ਆਉਂਦੀ ਨਹੀਂ, ਨਾਲੇ ਤੈਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਵੀ ਮੈਂ ਕੀ ਗੱਲ ਕਰਨੀ ਹੈ। ਤੇ ਹੁਣ ਤੂੰ ਮੈਨੂੰ ਸਿੱਧੀ ਸਿੱਧੀ ਇਹ ਦੱਸ ਦੇ ਵੀ ਤੇਰੇ ਯਾਰ ਵੀਰੇ 'ਚ ਚੱਲ ਕੀ ਰਿਹਾ।
ਪਿੰਕੀ, ਇਹ ਤੂੰ ਕੀ ਬੋਲੀ ਜਾਨੀ ਹੈ? ਤੈਨੂੰ ਪਤਾ ਹੈ ਤੂੰ ਕੀ ਕਹਿ ਰਹੀ ਹੈ?
ਮੈਂ ਕੀ ਕਹਿ ਰਹੀ ਹਾਂ? ਮੈਂ ਉਹੀ ਕਹਿ ਰਹੀ ਹਾਂ ਜੋ ਮੈਂ ਆਪਣੀ ਅੱਖਾਂ ਨਾਲ ਦੇਖਿਆ ਹੈ। ਤੈਨੂੰ ਪਤਾ ਨਹੀਂ, ਹਾਂ ਆਪਾਂ ਸ਼ੁਰੂ ਤੋਂ ਹੀ ਨਿੱਕੇ ਨਿੱਕੇ ਹੁੰਦੇ ਇਕੱਠੇ ਖੇਡਦੇ ਰਹੇ ਹਾਂ। ਨਾਲੇ ਸੋਨੀ ਵੀਰੇ ਦੀ ਔਰ ਇੰਦਰ ਦੀ ਤੈਨੂੰ ਪਤਾ ਕਿੰਨੀ ਬਣਦੀ ਆ। ਤੇ ਇਹ ਨਾ ਹੋਵੇ ਵੀ ਤੁਹਾਡੀ ਇਹ ਗਲਤੀ ਕਰਕੇ ਸਰ ਧੜਾਂ ਦੀਆਂ ਲੱਗ ਜਾਣ, ਐ ਨਹੀਂ ਪਤਾ ਇੱਥੇ ਕਤਲ ਵੀ ਹੋ ਜਾਣ।
ਪਿੰਕੀ, ਤੂੰ ਆਹ ਜੋ ਕੁਝ ਵੀ ਕਹਿ ਰਹੀ ਹੈ ਨਾ, ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਨਾਲੇ ਉਸ ਦਿਨ ਤੂੰ ਜੋ ਸਭ ਕੁਝ ਵੀ ਦੇਖਿਆ, ਉਹ ਤੇਰੀ ਗਲਤਫਹਿਮੀ ਸੀ। ਮੇਰਾ ਸੱਚੀ ਪੈਰ ਅਟਕ ਗਿਆ ਸੀ। ਪਰ ਇਹ ਗੱਲ ਮੇਰੇ ਨਾਲ ਕਰਨ ਤੋਂ ਪਹਿਲਾਂ ਤੈਨੂੰ ਸੋਨੀ ਨਾਲ ਕਰਨੀ ਚਾਹੀਦੀ ਸੀ।
ਕਰਨੀ ਤਾਂ ਮੈਨੂੰ ਇੰਦਰ ਨਾਲ ਵੀ ਚਾਹੀਦੀ ਸੀ, ਫਿਰ ਮੈਂ ਸੋਚਿਆ ਪਹਿਲਾਂ ਇੱਕ ਮੌਕਾ ਦੇ ਕੇ ਦੇਖ ਲੈਣੀ ਆ ਤੁਹਾਨੂੰ। ਗੱਲ ਸੁਣ ਲਾ ਮੇਰੀ ਨੇਹਾ, ਇੱਕ ਇਹ ਨਾ ਮੇਰੀ ਲਾਸਟ ਵਾਰਨਿੰਗ ਆ, ਖਾਨੇ 'ਚ ਪਾ ਲਾ ਆਪਦੇ ਗੱਲ, ਲੱਗੀ ਸਮਝ ਤੈਨੂੰ?
ਤੇਰੇ ਯਾਰ ਬੈਠੇ
ਯਾਰ ਕਿੱਧਰ ਨੂੰ ਆਉਂਦਾ ਅੱਧੀ ਰਾਤ ਨੂੰ?
ਨਾ ਫੁੱਦੂਓ ਸਾਲਿਓ, ਕੀ ਕਿਹਾ ਹੋ ਤੁਸੀਂ ਇੰਦਰ ਕੋਲੇ ਹੈ?
ਓਏ ਅਸੀਂ ਇਹੋ ਜਿਹਾ ਕੀ ਕਹਤਾ ਯਾਰ, ਕਿਉਂ ਇੰਨਾ ਗੁੱਸਾ ਕਰੀ ਜਾਂਦਾ? ਉਹ ਠੰਡਾ ਹੋ, ਗੱਲ ਦੱਸ ਕੀ ਹੋਈ ਆ?
ਮੇਰੀ ਗੱਲ ਸੁਣ, ਤੁਸੀਂ ਇੰਦਰ ਨੂੰ ਐਂ ਕਿਉਂ ਕਿਹਾ ਓਏ ਵੀ ਮੇਰੀ ਕਿਸੇ ਕੁੜੀ ਨਾਲ ਗੱਲਬਾਤ ਹੁੰਦੀ ਆ? ਉਹ ਸਾਲਿਓ ਮੇਰੇ ਨਾਲ ਆਕੜਿਆ ਫਿਰਦਾ ਵੀ ਤੂੰ ਦੱਸਦਾ ਨਹੀਂ। ਦੱਸੋ ਕਿਹਦਾ ਨਾਂ ਲਾਵਾਂ ਮੈਂ?
ਉਹ ਯਾਰ ਅਸੀਂ ਕਿਹੜਾ ਨਾਂ ਲਿਆ ਨੇਹਾ ਦਾ ਯਾਰ, ਉਹ ਤਾਂ ਅਸੀਂ ਉਹਨੂੰ ਚੌੜ ਕਰਤੀ, ਉਹ ਗਾਹਾਂ ਪਤੰਦਰ ਸੀਰੀਅਸ ਲੈ ਗਿਆ ਯਾਰ।
ਉਹ ਨਾਲੇ ਭਰਾਵਾ, ਅਸੀਂ ਤਾਂ ਤੇਰਾ ਕੰਮ ਹੀ ਸੌਖਾ ਕੀਤਾ, ਹੁਣ ਆਪੀ ਆਨੇ ਬਹਾਨੇ ਇੰਦਰ ਤੋਂ ਦੂਰ ਰਹੇਗਾ। ਨਾਲੇ ਗੱਲ ਸੁਣ ਮੇਰੀ, ਹੁਣ ਆਪੀ ਆਪਦਾ ਬਚਾਅ ਰੱਖੀ।
ਨਾ ਸਾਲਿਓ ਬੋਲਣ ਲੱਗੇ ਕੁਛ ਤਾਂ ਸੋਚਦੇ, ਇਹ ਕਾਹਦੀ ਯਾਰੀ ਆ? ਓਏ ਤੁਸੀਂ ਮੈਨੂੰ ਬਚਾਇਆ ਨਹੀਂ, ਮੈਨੂੰ ਫਸਾਤਾ। ਇੰਦਰ ਹੁਣ ਮੈਥੋਂ ਫੋਟੋ ਮੰਗਦਾ ਕੁੜੀ ਦੀ, ਦੱਸੋ ਕਿਹਦੀ ਫੋਟੋ ਦਿਖਾਵਾਂ ਮੈਂ?
ਓਏ ਹੋਰ ਕਿਸੇ ਦੀ ਫੋਟੋ ਦਿਖਾ ਦੇ ਯਾਰ, ਇੱਕ ਤਾਂ ਉਹੀ ਮੋਕ ਬਾਹਲੀ ਮਾਰਦਾ ਪਤੰਦਰਾ ਤੂੰ ਤਾਂ।
ਉਹ ਭਰਾਵਾ ਤੂੰ ਕਿਉਂ ਟੈਨਸ਼ਨ ਲਈ ਜਾਂਦਾ? ਨਾਲੇ ਗੱਲ ਸੁਣ, ਇੰਦਰ ਤਾਂ ਥੋੜਾ ਟਾਈਮ ਹੀ ਹੈ ਇੱਥੇ, ਓਏ ਉਹਨੇ ਤਾਂ ਫੈਕਟਰੀ ਵਗ ਜਾਣਾ, ਫੇਰ ਤੇਰੀਆਂ ਮੌਜਾਂ ਹੀ ਮੌਜਾਂ। ਨਾਲੇ ਗੱਲ ਸੁਣ, ਨਜ਼ਾਰੇ ਲੈ ਜ਼ਿੰਦਗੀ ਦੇ।
ਚੱਲ ਚੰਗਾ ਯਾਰ, ਉਰੇ ਆ, ਮੇਰੀ ਗੱਲ ਸੁਣੋ ਕੀਪੇ ਯਾਰ, ਜੇ ਅੱਗੇ ਤੋਂ ਤੁਹਾਡੀ ਇੰਦਰ ਨਾਲ ਕਦੇ ਗੱਲ ਹੋਵੇ ਤਾਂ ਬਾਈ ਬਣ ਕੇ ਉਹਨੂੰ ਇਹ ਗੱਲ ਕਹਿ ਦਿਓ ਵੀ ਅਸੀਂ ਤਾਂ ਮਜ਼ਾਕ ਕਰਦੇ ਸੀ, ਸੋਨੀ ਦੀ ਕਿਸੇ ਕੁੜੀ ਨਾਲ ਕੋਈ ਗੱਲਬਾਤ ਨਹੀਂ ਹੈਗੀ।
ਹੂੰ।
ਆਹ ਬੰਨੇ ਤੁਹਾਡੇ ਮੂਹਰੇ ਹੱਥ, ਬਾਈ ਬਣ ਕੇ ਬਚਾ ਲਿਓ। ਚੰਗਾ, ਮਿਲਦੇ ਹਾਂ ਕੱਲ੍ਹ ਨੂੰ ਆਪਾਂ, ਠੀਕ ਆ? ਯਾਦ ਰੱਖਿਓ ਗੱਲ, ਉਹੀ ਕੰਮ ਨਾ ਕਰ ਦਿਓ।
ਆਹ ਦੇਖ ਲਾ, ਕਰਨੀਆਂ ਆਸ਼ਕੀਆਂ ਤੇ ਦਿਲ ਰੱਖਣੇ ਜਵਾਕਾਂ ਵਾਲੇ। ਆ ਜਾ।
ਮੋਕ ਮਾਰੀ।
ਬਸ ਯਾਰ, ਸਰੇ ਹੀ ਪਿਆ।
ਦਿਨ ਚੜ ਗਿਆ। ਨੇਹਾ ਨੂੰ ਫੋਨ ਲਾਵਾਂ ਪਹਿਲਾਂ।
ਹਾਂਜੀ।
ਹੈਲੋ।
ਗੁੱਡ ਮਾਰਨਿੰਗ ਜਨਾਬ, ਉੱਠ ਗਏ? ਅੱਜ ਕਿਵੇਂ ਤੜਕੇ ਤੜਕੇ ਯਾਦ ਕਰ ਲਿਆ?
ਉਹ ਯਾਰ, ਇੰਦਰ ਨੂੰ ਕਿਸੇ ਨੇ ਦੱਸਤਾ ਵੀ ਮੇਰੀ ਕਿਸੇ ਕੁੜੀ ਨਾਲ ਗੱਲਬਾਤ ਆ।
ਮੇਰਾ ਨਾਮ ਤਾਂ ਨਹੀਂ ਲਿਆ ਕਿਸੇ ਨੇ?
ਉਹ ਨਹੀਂ ਯਾਰ, ਇਹੋ ਜਿਹਾ ਕੁਝ ਨਹੀਂ ਹੈਗਾ। ਓਏ ਹੁਣ ਤੇਰਾ ਭਰਾ ਮੈਥੋਂ ਫੋਟੋ ਮੰਗੀ ਜਾਂਦਾ ਕੁੜੀ ਦੀ, ਕਹਿੰਦਾ ਭਾਬੀ ਦਿਖਾ, ਭਾਬੀ ਦਿਖਾ।
ਮੇਰਾ ਭਰਾ ਵੀ ਕਮਲਾ ਹੈ ਸੱਚੀ, ਆਪਦੀ ਭੈਣ ਨੂੰ ਹੀ ਭਾਬੀ ਆਖੀ ਜਾਂਦਾ, ਜਮਾਂ ਸਿੱਧਰਾ ਹੈ।
ਓਏ ਹੱਸਣ ਵਾਲੀ ਗੱਲ ਨਹੀਂ ਹੈਗੀ ਕਮਲੀਏ, ਤੂੰ ਤਾਂ ਮਜ਼ਾਕ ਚ ਲੈ ਜਾਨੀ ਹਰੇਕ ਗੱਲ ਨੂੰ ਯਾਰ। ਤੇਰਾ ਭਾਈ ਕਹਿੰਦਾ ਮੈਂ ਤਾਂ ਭਾਬੀ ਲੱਭ ਕੇ ਹਟੂੰ, ਹੁਣ ਮੈਂ ਦੱਸ ਕੀ ਕਰਾਂ? ਤੈਨੂੰ ਪਤਾ ਨਾਲੇ ਕੱਲ੍ਹ ਨੂੰ ਬਰਥਡੇ ਵੀ ਆ ਮੇਰਾ।
ਆਹੋ ਯਾਦ ਹੈ ਮੈਨੂੰ, ਕੱਲ ਨੂੰ ਤੂੰ ਟਾਈਮ ਨਾਲ ਘਰੇ ਆ ਜੀ, ਜੇ ਨਾ ਆਇਆ ਨਾ ਫਿਰ ਦੇਖ ਲਈ, ਬੁਲਾਉਣਾ ਨਹੀਂ ਮੈਂ ਤੈਨੂੰ।
ਉਹ ਕੋਈ ਨਾ, ਕੋਸ਼ਿਸ਼ ਕਰਦਾ ਯਾਰ ਜ਼ਰੂਰ, ਬਸ ਨੇਹਾ ਕੋਈ ਪੰਗਾ ਨਾ ਪਵੇ।
ਤੈਨੂੰ ਪਤਾ ਹੈ, ਤੇਰੀ ਭੈਣ ਆਈ ਸੀ ਸਾਡੇ ਘਰੇ, ਮੈਨੂੰ ਆ ਕੇ ਕਹਿੰਦੀ ਨਾ ਤੇਰੇ ਤੇ ਸੋਨੀ 'ਚ ਕੁਛ ਚੱਲ ਰਿਹਾ। ਮੈਂ ਤਾਂ ਮੁੱਕਰ ਗਈ, ਉਹਨੂੰ ਕੀ ਪਤਾ ਹੈ ਵੀ ਮੈਂ ਤਾਂ ਉਹਦੀ ਵੀ ਭਾਬੀ ਲੱਗਦੀ ਆ।
ਹਾਂ ਹਾਂ, ਕਰਦੇ ਆਪਾਂ ਗੱਲ, ਬਸ ਚਾਹ ਪੀ ਲੈਣ ਦੇ, ਲਾਉਣਾ ਫੋਨ। ਠੀਕ ਹੈ, ਚੰਗਾ।
ਉਹ ਲਿਆ ਪੁੱਤ ਓਏ ਚਾਹ ਕੁੜੀਏ, ਮੈਂ ਖੇਤ ਨੂੰ ਜਾਣਾ ਪੁੱਤ, ਫਿਰ ਧੁੱਪ ਚੜ ਗਈ ਕਿੱਡੀ ਕਿੱਡੀ, ਲੇਟ ਹੋ ਗਿਆ
ਆ ਲਓ ਬਾਪੂ ਜੀ ਚਾਹ, ਮੈਂ ਵੀਰੇ ਨੂੰ ਚਾਹ ਫੜਾਇਆ ਵਾਂ। ਹਾਏ ਹਾਏ, ਟੋਰਾਂ ਸ਼ੋਰਾਂ ਕਿੱਧਰ ਨੂੰ ਤਿਆਰੀ ਖਿੱਚੀ ਹੈ? ਉਹ ਸੱਚ, ਕੱਲ੍ਹ ਨੂੰ ਬਰਥਡੇ ਆ ਮੇਰੇ ਭਾਈ ਦਾ, ਕੀ ਪਲਾਨ ਹੈ ਫਿਰ?
ਪਲਾਨ ਕੀ ਕਰਨਾ ਕੁੜੀਏ, ਤੈਨੂੰ ਪਤਾ ਤਾਂ ਹੈਗਾ, ਬਸ ਕੇਕ ਕੱਟ ਲਾਂਗੇ ਘਰੇ ਲਿਆ ਕੇ, ਤੇ ਪੈਸੇ ਨਹੀਂ ਹੈਗੇ ਇਸ ਵਾਰ ਮੇਰੇ ਕੋਲੇ।
ਚੱਲ ਕੋਈ ਨਾ, ਮੇਰੇ ਕੋਲ 1000 ਰੁਪਇਆ ਹੈਗਾ, ਮੈਂ ਤੇਰੇ ਗਿਫਟ ਲਿਆਉਣ ਵਾਸਤੇ ਰੱਖਿਆ ਸੀ, ਤੂੰ ਲੈ ਜੀ।
ਉਹ ਇੰਦਰ ਨੂੰ ਹੀ ਪਾਰਟੀ ਕਰਨੀ ਆ ਭੈਣੇ, ਹੋਰ ਤਾਂ ਤੈਨੂੰ ਪਤਾ ਕੌਣ ਹੁੰਦਾ ਮੇਰੇ ਨਾਲ, ਨਾਲੇ ਘਰੇ ਕੁਛ ਖਾਣ ਨੂੰ ਲਿਆਵਾਂਗੇ ਹਨਾ।
ਚੱਲ ਕੋਈ ਨਾ, ਪੈਸੇ ਤੈਨੂੰ ਮੈਂ ਦੇ ਦੂੰ, ਫਿਰ ਦੇ ਦੀ ਤੂੰ ਮੇਰੇ ਬਰਥਡੇ ਤੇ ਮੈਨੂੰ ਵਾਪਸ। ਇੰਨਾ ਤਾਂ ਤੇਰੀ ਭੈਣ ਤੇਰੇ ਲਈ ਕਰ ਹੀ ਸਕਦੀ ਹੈ। ਚੱਲ ਲੈ ਚਾਹ ਪੀ ਲੈ ਤੂੰ, ਫਿਕਰ ਨਾ ਕਰ।
ਠੀਕ ਹੈ,
ਭੈਣਾਂ ਦੇ ਹੁੰਦੇ ਨਹੀਂ ਫਿਕਰ ਕਰਦੇ ਹੁੰਦੇ।
ਕੋਈ ਨੀ।
ਚੱਲੋ ਜਾ।
ਨੀ ਕੁੜੀਏ, ਕੀ ਗੱਲ, ਕੀ ਚੁਗਲੀਆਂ ਜਿਹੀਆਂ ਕਰੀ ਜਾਂਦੇ ਦੋਵੇਂ ਭੈਣ ਭਾਈ?
ਹਾਂ, ਕੁਛ ਨਹੀਂ ਮਾਂ, ਉਹ ਤਾਂ ਕੱਲ ਨੂੰ ਵੀਰੇ ਦਾ ਜਨਮ ਦਿਨ ਆ ਨਾ, ਬਸ ਉਹੀ ਗੱਲਾਂ ਕਰਦੇ ਸੀ।
ਨੀ ਵਧੀਆ ਕੀਤਾ ਤੂੰ ਯਾਦ ਕਰਾਤਾ, ਕੱਲ ਨੂੰ ਮੁੰਡੇ ਦੇ ਨਾਂ ਦੀ ਦੇਗ ਕਰਾਇਆ ਮੈਂ ਗੁਰਦੁਆਰੇ।
ਆਹੋ ਭਾਈ, ਜੇ ਕੋਈ ਚੱਜ ਦਾ ਕੰਮ ਕਰਦਾ ਹੁੰਦਾ ਤਾਂ ਵਧੀਆ ਪ੍ਰੋਗਰਾਮ ਕਰ ਲੈਂਦੇ।
ਚਲੋ ਕੋਈ ਗੱਲ ਨਹੀਂ ਬਾਪੂ ਜੀ, ਫਿਰ ਕੀ ਹੋ ਗਿਆ, ਇਸ ਵਾਰ ਆਪਾਂ ਇਕੱਲਾ ਕੇਕ ਕੱਟ ਲਾਂਗੇ, ਪ੍ਰੋਗਰਾਮ ਆਪਾਂ ਅਗਲੀ ਵਾਰ ਕਰ ਲਾਂਗੇ, ਅਗਲੇ ਸਾਲ।
ਚੱਲ ਜਿਵੇਂ ਤੁਹਾਡੀ ਮਰਜ਼ੀ ਹੈ ਭਾਈ ਕਰ ਲਓ, ਮੈਂ ਤਾਂ ਖੇਤ ਜਾਂਦਾ।
ਠੀਕ ਹੈ ਬਾਪੂ ਜੀ। ਮਾਂ, ਵੀਰੇ ਨੂੰ ਗਿਫਟ ਕੀ ਦੇਵਾਂਗੇ ਇਸ ਵਾਰ ਆਪਾਂ?
ਇੰਦਰ ਪੁੱਤ, ਮੈਂ ਕਹਿ ਰਹੀ ਸੀ ਪੁੱਤ, ਜੇ ਆਪਾਂ ਦਵਾਈ ਕੱਲ ਨੂੰ ਲੈ ਆਉਂਦੇ, ਨਾਲੇ ਸੌਦਾ ਜਾ ਲੈ ਆਉਂਦੇ, ਦੋ ਪੈਸੇ ਆ ਜਾਂਦੇ।
ਉਹ ਮਾਤਾ, ਉਹਨਾਂ ਦਾ ਪਤਾ ਨਹੀਂ ਕਦੋਂ ਕੰਮ ਤੋਂ ਫੋਨ ਆ ਜੇ ਤੇ ਮੈਨੂੰ ਜਾਣਾ ਪੈ ਜੇ, ਆ ਦਵਾਈ ਤੇਰੀ ਵਿੱਚੇ ਰਹਿ ਜੂਗੀ, ਤਾਂ ਹੀ ਕਹਿਣਾ ਵੀ ਆਪਾਂ ਅੱਜੇ ਲਿਆ ਲੈਣੇ ਆ।
ਵੇ ਮੈਂ ਤਾਂ ਐਂ ਕਹਿੰਦੀ ਹੈਗੀ ਵੀ ਤੇਰੇ ਲਵੇ ਵੀ ਚਾਰ ਪੈਸੇ ਚਾਹੀਦੇ ਨੇਗੇ, ਪਤਾ ਨਹੀਂ ਕਿੱਥੇ ਜਾਣਾ ਆਉਣਾ ਪੈ ਜੇ ਤੈਨੂੰ।
ਉਹ ਕੋਈ ਨਹੀਂ ਮਾਤਾ, ਬਸ ਆਹੀ ਮਹੀਨਾ ਔਖਾ ਹੈਗਾ, ਅਗਲੇ ਮਹੀਨੇ ਸਾਰਾ ਕੁਝ ਸੈੱਟ ਕਰ ਦੂੰਗਾ। ਉਹ ਚੰਗਾ ਕੁੜੀਏ, ਜਾਂਦੇ ਅਸੀਂ।
ਠੀਕ ਹੈ ਵੀਰੇ। ਹੈਲੋ,
ਹਾਂਜੀ,
ਕਿੱਥੇ ਆ? ਬੋਲ।
ਤੁਹਾਡੇ ਦਿਲ 'ਚ
ਤੂੰ ਇੱਥੇ?
ਆ ਕੇ ਬੇਬੇ ਹੁਣ?
ਹਾਂ, ਉਹ ਤਾਂ ਚੱਲ ਗਏ, ਮੈਂ ਤਾਂ ਹੁਣੀ ਫੋਨ ਕੱਟਿਆ।
ਉਹ ਯਾਰ ਤੇਰੀ ਜਿੱਦ ਅੱਗੇ ਹਾਰਨਾ ਪੈਂਦਾ, ਮੈਂ ਉੱਪਰ ਹੀ ਬੈਠਾ ਸੀ।
ਅੱਛਾ, ਇੰਨਾ ਪਿਆਰ, ਨਾਲੇ ਹੈਪੀ ਬਰਥਡੇ।
Thank you.
ਮੈਂ ਨਾ ਤੇਰੇ ਵਾਸਤੇ ਗਿਫਟ ਲੈ ਕੇ ਆਈ ਆ, ਮੈਂ ਲੈ ਕੇ ਆਉਣੀ ਆ।
ਲੈ, ਉਮੀਦ ਕਰਦੀ ਹਾਂ ਤੈਨੂੰ ਪਸੰਦ ਆਊਗਾ।
ਨੇਹਾ ਯਾਰ, ਤੇਰਾ ਦਿਮਾਗ ਠੀਕ ਆ? ਇਹ ਤਾਂ ਬਹੁਤ ਮਹਿੰਗੀ ਬਣੀ ਹੋਣੀ ਆ ਯਾਰ।
ਤੇ ਫਿਰ ਕੀ ਹੋ ਗਿਆ? ਤੂੰ ਨਾ ਇਹਨੂੰ ਚੁੱਪ ਕਰਕੇ ਪਾ ਲਈ, ਲੱਗੀ ਗੱਲ ਸਮਝ? ਤੇ ਹਾਂ ਸੱਚ, ਪਾਰਟੀ ਕਦੋਂ ਦੇਣੀ ਆ?
ਪਾਰਟੀ ਹੱਥ ਕਰੀ ਇਹ ਆ ਲੈ, ਫਿਲਹਾਲ ਇਹਨੂੰ ਹੀ ਪਾਰਟੀ ਸਮਝ ਤੇ ਬਰਥਡੇ ਦੀ ਪਾਰਟੀ ਮੇਰੇ ਸਿਰ ਮੱਥੇ, ਜਦੋਂ ਵੀ ਟਾਈਮ ਲੱਗਿਆ ਪੱਕਾ ਪਾਰਟੀ ਕਰਾਂਗੇ। ਅੱਛਾ ਮੇਰੀ ਗੱਲ ਸੁਣ, ਹੁਣ ਮੈਂ ਚੱਲਦਾ ਹਨਾ, ਕੋਈ ਆ ਨਾ ਜਾਵੇ ਯਾਰ, ਮੈਂ ਚੱਲਦਾ
ਲੈ ਓਏ, ਕਿੱਥੇ ਚੱਲਿਆ ਤੂੰ? ਯਾਰ ਤੂੰ ਕਿੰਨਾ ਬੋਰਿੰਗ ਇਨਸਾਨ ਆ। ਅੱਜ ਤੇਰਾ ਬਰਥਡੇ ਆ, ਇੱਕ ਜੱਫੀ ਤਾਂ ਪਾਉਣ ਦੇ।
ਯਾਰ। ਤੂੰ ਕਮਲੀ ਆ ਯਾਰ, ਕੋਈ ਆ ਜਾਊਗਾ, ਸੌਂ ਲੱਗੇ ਸੱਚੀ ਦਿਮਾਗ ਨਹੀਂ ਹੈਗਾ ਤੇਰਾ। ਫੇਰ ਆਉਣਾ ਮੈਂ।
ਲੈ ਹਾਲੇ ਮੈਨੂੰ ਕਹਿੰਦਾ, ਦਿਮਾਗ ਤਾਂ ਤੇਰਾ ਹੈ ਨਹੀਂ, ਪਾਗਲ ਜਾ।
ਕਰਦਾ ਮੈਂ। ਉਹ ਇੰਦਰ ਆ ਗਿਆ, ਇੰਦਰ ਮੈਂ ਬਾਅਦ
ਉਹ ਕਿਵੇਂ ਵੱਡੇ ਬੋਏ?
ਕੀ ਹਾਲ ਨੇ ਇੰਦਰ?
ਤੂੰ ਪਤੰਦਰਾ ਪਾਰਟੀ ਦੇਣ ਦਾ ਮਾਰਾ ਲੁਕੀ ਫਿਰਦਾ ਹੈ ਅੱਜ।
ਨਾ ਯਾਰ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਚੱਲਦੇ ਆਪਾਂ ਸ਼ਹਿਰ। ਸਤਿ ਸ੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ ਤੂੰ? ਅੱਜ ਜਨਮ ਦਿਨ ਹੈ ਮੇਰੇ ਪੁੱਤ ਦਾ ਹੈ?
ਹਾਂ ਵਧੀਆ ਬੀਬੀ। ਹਾਂ ਬੀਬੀ, ਤੁਹਾਨੂੰ ਵੀ ਬੀਬੀ ਵਧਾਈਆਂ।
ਚੱਲ ਵਧਾਈਆਂ ਪੁੱਤ ਤੈਨੂੰ।
ਮੈਂ ਤਾਂ ਇੰਦਰ ਨੂੰ ਹੀ ਉਡੀਕਦਾ ਸੀਗਾ, ਉਹ ਸ਼ਹਿਰ ਜਾ ਕੇ ਆਉਣਾ ਸੀ ਪਾਰਟੀ ਕਰਨ। ਚੱਲੀਏ ਇੰਦਰਾ ਓਏ,
ਓਏ ਤੂੰ ਐਂ ਕਰ ਯਾਰ, 2 ਮਿੰਟ ਖੜਾ ਬਸ, ਮੈਂ ਬੇਬੇ ਨੂੰ ਨਾ ਲਾ ਕੇ ਆਇਆ ਤਾਈ ਕੇ।
ਬੇ ਪੁੱਤ, ਆਹ ਤਾਂ ਤੇਰੀ ਤਾਈ ਦਾ ਘਰ ਹੈਗਾ, ਦੋ ਤਾਂ ਡਿੰਗਾ ਨੇ, ਮੈਂ ਤੁਰ ਕੇ ਵਗ ਜੂੰਗੀ। ਨਾਲੇ ਗੱਲ ਸੁਣ ਮੇਰੀ ਪੁੱਤ, ਟਾਈਮ ਨਾਲ ਆ ਜੀ, ਬਹੁਤਾ ਹਨੇਰਾ ਨਾ ਕਰਕੇ ਹੀ ਲੇਟ ਹੋਈ ਜਾਣਾ।
ਚੰਗਾ ਬੇਬੇ ਠੀਕ ਹੈ,
ਹਾਂ।
ਚੱਲੀਏ ਓਏ।
ਬੈਠ ਓਏ। ਓਏ ਹੋਰ ਫਿਰ ਕੀ ਖਵਾਏਂਗਾ ਅੱਜ?
ਲੈ ਆਪਣੇ ਜੇ ਕੁਝ ਵੰਡਿਆ ਯਾਰ, ਅੱਜ ਤੈਨੂੰ ਖਵਾਵਾਂਗੇ ਬਰਗਰ ਪੀਜ਼ਾ, ਉਹ ਵੀ ਰੈਸਟੋਰੈਂਟ ਤੇ। ਚੱਲ ਕਰਾਂ।
ਅੱਜ ਸਿਰ ਰੱਖ, ਵੱਡੀ ਗੱਲਬਾਤ ਹੈ ਫਿਰ ਤਾਂ ਪੂਰੀ।
ਹੋਰ
ਬਾਹਲਾ ਟਾਈਮ ਲਾਤਾ ਇਹਨਾਂ ਨੇ ਵੀ ਯਾਰ।
ਲੈ ਵੀ ਇੰਦਰਾ, ਘਰ ਸ਼ੁਰੂ। ਇੰਦਰਾ ਉਹ ਇੱਕ ਗੱਲ ਆ ਯਾਰ ਹਨਾ, ਦਿਨ ਦੇਖਦਾ ਹੀ ਲੰਘ ਜਾਂਦੇ ਹਨਾ ਮਿੰਟਾਂ 'ਚ।
ਹਾਂ ਬਾਬੇ। ਹੋਰ ਯਾਰ ਸਹੀ ਗੱਲ ਆ।
ਅੱਜ ਪੂਰੇ 25 ਸਾਲ ਹੋ ਗਏ ਆਪਾਂ ਨੂੰ ਇਕੱਠਿਆਂ ਨੂੰ ਜਨਮ ਦਿਨ ਮਨਾਉਂਦੇ ਹਨਾ। ਤੇ ਤੂੰ ਇੱਕ ਗੱਲ ਹੋਰ ਦੇਖ ਯਾਰ, ਰੱਬ ਵੱਲੋਂ ਵੀ ਆਪਣਾ ਜਨਮ ਦਿਨ ਇੱਕੋ ਹੀ ਮਹੀਨੇ ਤੇ ਇੱਕੋ ਹੀ ਸਾਲ 'ਚ ਹੁੰਦਾ।
ਉਹ ਕੀ ਗੱਲਾਂ ਕਰਨਾ ਸੋਨੀ ਯਾਰ, ਭਾਈ ਆਪਾਂ
ਤੇ ਪੈਗ ਪੁੱਗ ਵਾਲਾ ਤਾਂ ਆਪਾਂ ਹੱਥ ਨੇ ਬਣਾਵਾਂਗੇ ਮਾਹੌਲ ਹਨਾ।
ਹੈਗਾ ਦਿਨ ਖੜਿਆ ਨਾਲੇ।
ਉਹ ਵੀ ਆ ਇੱਥੇ ਲੋਟ ਵੀ ਨਹੀਂ ਆਉਣਾ ਤੈਨੂੰ ਪਤਾ। ਹੋਰ ਵਧੀਆ ਬਣਾਇਆ ਬਰਗਰ।
ਇੱਕ ਨੰਬਰ ਆ ਬਾਬੇ, ਜਿੱਥੇ ਪਿਛਲੀ ਵਾਰ ਗਏ ਸੀ ਆਪਾਂ ਯਾਰ, ਉਹ ਨਹੀਂ ਵਧੀਆ ਸੀ ਇੰਨਾ। ਬਾਕੀ ਕੋਈ ਨਹੀਂ, ਮੇਰੇ ਯਾਰ ਮੈਨੂੰ ਤਾਂ ਦੱਸੀ ਐਤਕੀ ਕੀ ਖਾਣਾ ਤੂੰ।
ਉਹ ਤਾਂ ਪੈਗ ਲਾ।
ਉਹੀ ਲਿਆਵਾਂ ਜਿਹੜੀ ਨਵੀਂ ਚੱਲੀ ਆ ਹੁਣ।
ਹੋਰ
ਉਹ ਨਹੀਂ ਚੱਲੀ ਕਿਹੜੀ ਬਗਾਟੀ ਰੰਮ ਜੀ।
ਜਿਹੜੀ ਮਰਜ਼ੀ ਲਈ ਪਾਰ ਆ, ਤੁਹਾਨੂੰ ਪਤਾ ਤਾਂ ਹੈਗਾ।
ਹਾਂ।
ਹੋਰ ਪਾ ਲਾ ਹਾਂ ਚਟਨੀ ਜੀ ਨਾਲ।
ਲੈ ਵਿੰਦਰ ਓਏ, ਚਾਬੀ ਤੇਰੇ ਕੋਲ ਹੈ ਮੋਟਰਸਾਈਕਲ ਦੀ ਓਏ?
ਨਾ ਪਤੰਦਰਾ, ਚਲਾ ਕੇ ਜਾਂ ਤੂੰ ਲੈ।
ਮੈਂ ਲੱਗਦਾ ਵਿੱਚ ਹੀ ਰਹਿ ਗਈ। ਚੱਲ ਤੂੰ ਐਂ ਕਰ, ਤੂੰ ਕਰ ਆਰਡਰ ਜੇ ਕੁਝ ਹੋਰ ਖਾਣਾ, ਆ ਚਾਬੀ ਕੱਢ ਲੈ ਕਿਤੇ ਹੋਰ।
ਉਹ ਪਤੰਦਰਾ, ਤੇਰੀ ਵੀ ਆਦਤ ਨਹੀਂ ਜਾਂਦੀ ਹੈਗੀ।
ਹੋਰ ਖੜਾਇਆ ਵੀ ਦੂਰ ਆ ਮੈਂ।
ਪਤੰਦਰ ਦਿਲ ਜੇ ਲਾਈ ਬੈਠੇ। ਮੈਨੂੰ ਲੱਗਦਾ ਭਾਬੀ ਦਾ ਫੋਨ ਆ, ਇਹ ਤਾਂ ਪਤੰਦਰ ਦਿਖਾਉਂਦਾ ਨਹੀਂ ਹੈਗਾ। ਦੇਖ ਲੱਗਦਾ ਕੈਮਰੇ 'ਚ ਹੱਥ ਰੱਖ ਲੈਣਾ।